ਜੀ ਸਤਿ ਸ਼੍ਰੀ ਅਕਾਲ ਜੀ। ਆਪਾਂ ਰੱਖਿਆ ਹੋਇਆ ਹੈ ਜੀ ਰੱਖੜੀ ਦਾ ਬਹੁਤ ਵਧੀਆ ਮੇਲਾ। ਮੇਲੇ ਦੇ ਵਿੱਚ ਕੀ ਰੱਖਿਆ ਜੀ? ਸੇਲ। ਤੁਸੀਂ ਆ ਜਾਓ ਜੀ। ਸੂਟ ਦੇਖੋ ਭੈਣ ਜੀ, ਪਹਿਲਾਂ ਤਾਂ ਬਾਹਲੇ ਵਧੀਆ ਸੂਟ ਆਏ ਨੇ ਜੀ ਆਪਣੇ ਕੋਲੇ। ਤੁਸੀਂ ਪ੍ਰਾਈਸ ਦੇਖੋ ਜੀ। ਇਹ ਹੈਗੇ ਨੇ ਜੀ ਬਹੁਤ ਹੀ ਘੈਂਟ ਸੂਟ ਕਢਾਈ ਵਾਲੇ।
ਦੁਪੱਟਾ ਦਿਖਾਓ, ਦੁਪੱਟਾ।
ਇਹ ਹੈਗੇ ਨੇ ਨਣਦ ਭਾਬੀ ਸੂਟ, ਸਾਉਣ ਦਾ ਸੰਧਾਰਾ। ਤੇ ਦੁਪੱਟਾ ਦੇਖੋ ਜੀ, ਪੂਰਾ ਵਰਕ ਦਾ ਕੰਮ ਕੀਤਾ ਹੋਇਆ। ਤੇ ਹੁਣ ਆਪਾਂ ਤੁਹਾਨੂੰ ਹੋਰ ਸੂਟ ਦਿਖਾਉਣੇ ਇਹਦੇ ਵਿੱਚ।
ਸਾਨੂੰ ਕੋਈ ਸਸਤੇ ਤੋਂ ਸਸਤਾ ਦਿਖਾਓ।
ਸਸਤੇ ਤੋਂ ਸਸਤਾ ਭੈਣ ਜੀ, 500 ਵਾਲਾ ਲੈ ਲਓ।
ਇਦੋਂ ਵੀ ਸਸਤਾ ਦਿਖਾਓ।
ਇਦੋਂ ਵੀ ਸਸਤਾ?
ਦੁਪੱਟਾ ਨਾਲ ਹੋਵੇ।
ਆ ਜਾਓ ਜੀ। ਆਹ ਸੂਟ ਆ ਜੀ ਆਪਣੇ ਕੋਲ ਦੁਪੱਟਾ ਨਾਲ, ਪਿਓਰ ਦਾ ਦੁਪੱਟਾ, 250 ਦੇ ਵਿੱਚ।
ਸੇਲ ਲੱਗੀ ਆ।
ਸੇਲ ਲੱਗੀ ਆ। ਆ ਦੇਖੋ ਜੀ, 300 ਦੇ ਵਿੱਚ ਕਾਟਨ ਦਾ ਸੂਟ ਨਾਲ ਦੁਪੱਟਾ। ਵਾਹ ਜੀ ਵਾਹ! ਤੁਸੀਂ ਸੂਟ ਦੇਖੋ ਪਹਿਲਾਂ ਤਾਂ।
ਦੁਪੱਟਾ ਚੈੱਕ ਕਰਵਾਓ।
ਦੁਪੱਟਾ ਪੂਰਾ ਖੁੱਲ੍ਹਾ ਜੀ, ਦੇਖੋ ਕਾਟਨ ਦਾ ਦੁਪੱਟਾ ਹੈ। ਇਹ ਮੇਰੀਆਂ ਭੈਣਾਂ ਇਦਾਂ ਵੀ ਲੈ ਸਕਦੀਆਂ ਨੇ। ਤੇ ਦੇਖੋ ਗਲੇ ਤੇ ਵਰਕ ਦੇਖੋ, ਨਜ਼ਦੀਕ ਤੋਂ ਹੋ ਕੇ ਦੇਖ ਲਓ ਜੀ। ਤੇ ਬਹੁਤ ਵਧੀਆ ਵੈਰਾਈਟੀ ਆ ਗਈ ਹੈ ਜੀ ਆਪਣੇ ਕੋਲ। ਆਉਣਾ ਕਿੱਥੇ ਹੋਊਗਾ ਤੁਸੀਂ ਨੇ? ਲੁਧਿਆਣੇ। ਤੇ ਕੰਟੈਕਟ ਕਿੱਥੇ ਕਰਨਾ ਹੋਊਗਾ? ਇਸ ਨੰਬਰ ਤੇ। ਤੇ ਫੋਲੋ ਕਿਹਨੂੰ ਕਰਨਾ ਹੋਊਗਾ? ਪੰਜਾਬਣ ਫੈਸ਼ਨ ਹੱਬ ਨੂੰ। ਆ ਜਾਓ, ਆ ਜਾਓ, ਆ ਜਾਓ, ਸੇਲ ਮੇਲਾ ਲੁੱਟ ਲਓ ਜੀ। ਸੇਲ, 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 ਬਹੁਤ ਹੀ ਘੱਟ ਪ੍ਰਾਈਸ ਤੇ ਨਣਦ ਭਾਬੀ।
ਆਰਡਰ ਕਰਨ ਵਾਲੇ ਲਈ?
ਆਰਡਰ ਕਰਨ ਲਈ ਜੀ ਕੰਟੈਕਟ ਕਰੋ ਇਸ ਨੰਬਰ ਤੇ, DM ਕਰ ਦਿਓ ਮੈਨੂੰ ਇੰਸਟਾਗ੍ਰਾਮ ਤੇ ਜਲਦੀ ਜਲਦੀ। ਤੇ ਲੁਧਿਆਣੇ ਦੇ ਵਿੱਚ 10 ਮੀਟਰ ਦੇ ਘੇਰੇ ਦੇ ਵਿੱਚ ਡਿਲੀਵਰੀ ਫ੍ਰੀ ਹੈ ਜੀ।
ਜਲਦੀ ਤੋਂ ਜਲਦੀ ਆਰਡਰ ਕਰੋ।
ਮਾਲ ਖਤਮ ਹੋਣੇ ਵਾਲਾ, ਬਸ ਥੋੜਾ ਹੀ ਰਹਿ ਗਿਆ। ਦੇਖ ਲਓ ਜੀ, ਥੋੜਾ ਹੀ ਮਾਲ ਰਹਿ ਗਿਆ। ਸੂਟਾਂ ਦੇ ਰੰਗ ਬਾਹਲੇ ਵਧੀਆ ਆਏ ਹੋਏ, ਆਏ ਹਾਏ ਹਾਏ ਹਾਏ। ਜਲਦੀ ਜਲਦੀ ਲੈ ਲਓ ਜੀ ਬੁਟੀਕ ਪੀਸ, ਪਰ ਥੋੜੇ ਜਿਹੇ ਰਹਿ ਗਏ, ਮੇਲਾ ਲੁੱਟਣ ਵਾਲਾ ਹੈ। ਘੈਂਟ।
ਆ ਦੇਖੋ ਜੀ, ਰੱਖੜੀ ਸੇਲ ਮੇਲਾ, ਪੰਜਾਬੀ ਸਲਵਾਰ ਸੂਟ। ਇਹ ਹੈਗਾ ਕੰਟੈਕਟ ਨੰਬਰ। ਜਿਨ੍ਹਾਂ ਨੇ ਆਰਡਰ ਕਰਨਾ, ਇਹ ਨੰਬਰ ਤੇ ਕਾਲ ਮੈਸੇਜ ਕਰੋ ਤੇ ਆਰਡਰ ਕਰੋ। ਲੁਧਿਆਣੇ ਵਾਲਿਆਂ ਨੂੰ ਡਿਲੀਵਰੀ ਫ੍ਰੀ ਹੈ ਜੀ। ਠੀਕ ਆ ਜੀ, ਜਲਦੀ ਤੋਂ ਜਲਦੀ ਆਰਡਰ ਕਰੋ।
ਕਾਟਨ ਦੇ ਸੂਟ ਸਿਰਫ ਔਰ ਸਿਰਫ
300, 250,
250, 500, 1000, 2000, ਲੈ ਲਓ ਨਜ਼ਾਰੇ, ਲੈ ਲਓ ਨਜ਼ਾਰੇ, ਬਹੁਤ ਘੱਟ ਆਫਰ ਦੇ ਵਿੱਚ ਪਲਾਂ ਤੇ। ਦੇਖੋ ਜੀ, ਪ੍ਰਿੰਟਡ ਸੂਟ, ਪ੍ਰਿੰਟਡ ਸੂਟ, ਕਿਤੇ ਰਹਿ ਨਾ ਜਾਇਓ ਤੁਸੀਂ ਵੀ। ਆ ਜਾਓ, ਆ ਜਾਓ, ਆ ਜਾਓ। ਤੇ ਆਹ ਦੇਖੋ ਜੀ, ਆਹ ਸੂਟ ਤਾਂ ਛੱਡਣ ਵਾਲਾ ਹੈ ਹੀ ਨਹੀਂ। ਇਹ ਹੈਗੇ ਨੇ ਨਣਦ ਭਾਬੀ ਸੂਟ। ਸੰਧਾਰੇ ਦੇ ਵਿੱਚ ਭਾਬੀਆਂ ਸੂਟ ਦੇ ਸਕਦੀਆਂ ਨੇ ਤੇ ਫਿਰ ਨਣਦਾਂ ਕਿਉਂ ਪਿੱਛੇ ਰਹਿਣ, ਨਣਦਾਂ ਵੀ ਇਹ ਦੇ ਕੇ ਭੇਜਣਗੀਆਂ ਭਾਬੀਆਂ ਨੂੰ ਸੂਟ।
ਤੇ ਇਹਨੂੰ ਰੱਖ ਦੇ ਇੱਕ ਨਾ ਗੀਤ ਤੇ।